ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਆ, ਆਪਣਾ ਮੋਬਾਈਲ ਨੰਬਰ ਹੈਗਾ ਅਠਾਨਵੇਂ ਸੱਤ ਇਕਿਆਸੀ ਤੇਈ ਨੌ ਸੌ ਸਤਾਰਾਂ। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਦਾ ਸਕਰੀਨ ਤੇ ਚੱਲਦਾ ਰਹਿਣਾ, ਨੋਟ ਕਰ ਲਓ। ਅੱਜ ਦੀ ਵੀਡੀਓ ਬਣਾਉਣ ਦੇ ਲਈ ਫੇਰ ਆਪਾਂ ਪਿੰਡ ਧੌਲੇ ਆਏ ਹਾਂ ਜੀ, ਤੇ ਦੋ ਆਪਾਂ ਤੁਹਾਡੇ ਵਾਸਤੇ ਬੈੜਾਂ ਲੈ ਕੇ ਆਏ ਹਾਂ। ਠੀਕ ਹੈ ਜੀ, ਕਿਹੜਾ ਸੂਆ, ਕਦੋਂ ਸੂਈਆਂ, ਕਿੰਨਾ ਦੁੱਧ ਬਾਅਦ ਕੱਢਣੀਆਂ, ਸਾਰਾ ਕੁਝ ਬਾਈ ਤੋਂ ਪੁੱਛ ਕੇ ਦੱਸਾਂ। ਬਾਈ ਚਮਕੌਰ ਕੋਲੇ ਆਏ ਆ, ਪਿੰਡ ਧੌਲਾ ਜੀ। ਆਜੋ ਵੀਰੇ।
ਸਤਿ ਸ੍ਰੀ ਅਕਾਲ ਭਰਾ।
ਸਤਿ ਸ੍ਰੀ ਅਕਾਲ ਬਾਈ ਚਮਕੌਰ, ਹੋਰ ਠੀਕ ਠਾਕ ਆ ਵੀਰੇ?
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ ਭਰਾ ਮੇਰਾ। ਵਧੀਆ, ਪ੍ਰਮਾਤਮਾ ਦੀ ਬਹੁਤ ਵਧੀਆ ਕਿਰਪਾ ਭਰਾ।
ਠੀਕ ਆ ਵੀਰੇ, ਤੇ ਪਹਿਲਾਂ ਤਾਂ ਨੰਬਰ ਬੋਲ ਬਾਈ,
ਨੰਬਰ ਸਤਾਨਵੇਂ ਸੱਤ ਚੁਰਾਨਵੇਂ ਪਚੱਤਰ ਛੇ ਚੁਤਾਲੀ ਵੀਰੇ।
ਦੁਬਾਰਾ ਫਿਰ ਬੋਲ ਦੇ।
ਸਤਾਨਵੇਂ ਸੱਤ ਚੁਰਾਨਵੇਂ ਪਚੱਤਰ ਛੇ ਚੁਤਾਲੀ ਵੀਰੇ ਯਾਰ।
ਪਝੱਤਰ ਛੇ ਚੁਤਾਲੀ।
ਹਾਂਜੀ ਹਾਂਜੀ।
ਠੀਕ ਆ ਵੀਰੇ, ਤੇ ਪਿੰਡ ਜੀ?
ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ ਵੀਰੇ।
ਤਹਿਸੀਲ?
ਮਾਨਸਾ ਤਹਿਸੀਲ ਤਪਾਗਾ, ਮਾਨਸਾ ਰੋਡ ਤੇ ਆਪਣਾ ਘਰ ਪੈਂਦਾ ਪਿੱਛੇ ਆਪਣਾ ਮਾੜਾ ਜਿਹਾ।
ਠੀਕ ਆ ਵੀਰੇ, ਤੇ ਬਾਕੀ ਤਾਂ ਜਾਣਦੇ ਆ ਲੋਕ ਸਾਰੇ ਹਨਾ ਵਾਧੂ।
ਹਾਂ ਹਾਂ, ਜਾਣਦੇ ਪ੍ਰਮਾਤਮਾ। ਹਾਂਜੀ ਹਾਂਜੀ।
ਠੀਕ ਆ ਜੀ, ਤੇ ਅੱਜ ਆਪਾਂ ਦੋ ਨਾਗ ਦਿਖਾਉਣੇ ਵੀਰੇ।
ਦੋ ਨਾਲ ਦਿਖਾਉਣੇ ਭਰਾ ਮੇਰੇ ਅੱਜ ਦੋਨੇ ਸੂਈਆਂ ਦਾ ਘੰਟਾ ਤੋਂ ਘੰਟਾ, ਦੋ ਦੋ ਘੰਟੇ ਵਿੱਚ ਜਨਾਬ ਦੀ ਗਾਇਬ ਆ ਦੋਨਾਂ ਜੇਰਾਂ ਪਈਆਂ ਨੇ।
ਠੀਕ ਆ, ਦੋ ਨਾਗ ਦਿਖਾਉਣੇ ਆ। ਆਹ ਦੇਖੋ ਵੀਰੇ, ਜੇਰ ਪ੍ਰੋਪਰ ਡਨ ਦੋਨਾਂ ਦੀ, ਇੱਕ ਦੀ ਆਹ ਪਈ ਹੈ ਤੇ ਇੱਕ ਦੀ ਪਈ ਹੈ ਜੀ ਆਹ।
ਹਾਂ ਹਾਂਜੀ।
ਤੇ ਜੇ ਆਪਾਂ ਪਹਿਲੇ ਨੰਬਰ ਆਈ ਦੀ ਗੱਲ ਕਰ ਲਈਏ ਚਮਕੌਰ।
ਪਹਿਲਾਂ ਨੰਬਰ ਇੱਧਰ ਅੱਜ ਚਲੋ ਕਰਨ ਵਾਲੀ ਆ ਪਿਓਰ ਤਿੱਲੀ, ਜਮਾਂਦਰੋਂ ਤਿੱਲੀ ਆ ਭਰਾ ਮੇਰਿਆ।
ਠੀਕ ਆ ਵੀਰੇ, ਇਧਰੋਂ ਸ਼ੁਰੂ ਕਰ। ਅੱਛਾ, ਜਮਾਂਦਰੂ ਤੈਲਾ, ਠੀਕ ਆ।
ਜਮਾਂਦਰੋਂ ਪਹਿਲਾਂ ਆਪਣੇ ਭਰੂਣ ਆਪਣੇ ਕੋਲ ਗਈ, ਉਹ ਸੋਲਾਂ ਕਿਲੋ ਦੁੱਧ ਕੱਢਿਆ ਹੋਇਆ ਭਰੂਣ ਦਾ, ਚੋ ਕੇ ਲੈ ਕੇ ਹੈ।
ਤੇ ਜਗਾੜ ਬਹੁਤ ਤਕੜਾ ਚੱਕੀ ਫਿਰਦੀ ਹੈ ਹਨਾ।
ਜਗਾੜ ਦਾ ਬਦਰੂ ਇਹ ਆਇਆ ਕਿ ਅਠਾਰਾਂ ਤੋਂ ਵੀਹ ਕਿਲੋ ਦੁੱਧ ਕੱਢੂ ਕੱਢੂ।
ਮਗਰ ਕੀ ਆ ਗਿਆ ਵੀਰੇ?
ਮਗਰ ਬੱਸਾ ਜੀ ਭਰਾ ਮੇਰਾ, ਜੇਰ ਦੀ ਪ੍ਰੋਪਰ ਪੈ ਗਿਆ ਤਾਂ ਤੜਕੇ ਸੂਈ ਸੀ ਤੇ ਚਾਰ ਪੰਜ ਦਿਨ।
ਕਿਹੜਾ ਸੂਆ ਸੂਈ ਹੈ? ਸੂਆ ਕਿਹੜਾ ਸੂਈ ਵੀ ਆ?
ਸੂਆ ਦੂਜਾ ਦੰਦਾਂ ਚ ਸਿੱਕੀ ਆ।
ਸਿੱਗੇ ਖੋਲੋ ਫਿਰ ਇਹਨੂੰ, ਤੋਰਾ ਤਰਾ ਕਰਾਈ ਕੇ ਚੈੱਕ। ਤੇ ਬਾਕੀ ਤਾਂ ਵੀਰੇ ਕੁਆਲਿਟੀ ਬਹੁਤ ਚੰਗੀ ਆ ਹਨਾ। ਤੇ ਕਿੰਨਾ ਦੁੱਧ ਕੱਢਿਆ ਵਾ ਇਹਦਾ ਦੂਜੇ ਸੂਏ ਦਾ ਚਮਕੌਰ?
ਹਾਂ, ਬਾਹਲੀ ਸੋਲਾਂ ਕਿਲੋ ਦੁੱਧ ਕਲੀਅਰ ਆਪਾਂ ਨੂੰ ਲੈ ਕੇ ਚੋ ਕੇ ਲੈ ਕੇ ਆਈ ਬੰਦਾ ਉਹ ਯਾਰ।
ਤੇ ਐਤਕੀ ਫਿਰ
ਬਸ ਸੋਲਾਂ ਸਤਾਰਾਂ ਦਾ ਬੜੇ ਆਰਾਮ ਨਾਲ ਲਿਆਉਂ।
ਸੋਲਾਂ ਤੋਂ ਸਤਾਰਾਂ ਕਿਲੋ, ਤੇ ਕੱਦ ਕਾਠ ਦੀ ਕੋਈ ਵੀ ਕਮੀ ਨਹੀਂ, ਤੇ ਰੇਟ ਜਮਾਂ ਹੀ ਜਾਇਜ਼ ਹੋਣ ਵਾਲਾ ਵੀਡੀਓ ਦੇ ਵਿੱਚ ਹੋਊਗਾ ਜੀ।
ਬਹੁਤ ਵਧੀਆ। ਹਾਂ, ਬੈਠ ਵੀ ਦੇਖੀ ਪੰਮੂ ਲੰਬੀ ਚੰਗੀ ਆ, ਕਾਲੀ ਥਣ, ਮੁੱਠੀ ਵਾਲਾ ਥਣ ਲੱਗਾ ਕਾਲਾ ਜਮਾ ਵੀਰੇ ਯਾਰ।
ਆਹ ਦੇਖੋ ਜੀ। ਹੂੰ, ਹੁਣ ਬੌਲਾ ਕਿੰਨਾ ਕੱਢਿਆ ਤੜਕੇ?
ਬਸ ਤੜਕੇ ਚਾਰ ਕਿਲੋ ਦੁੱਧ ਕੱਢਦਾ ਜੀ, ਮੈਂ ਬਹਿੰਦੀ ਨਹੀਂ ਸੀਗੀ ਪਹਿਲਾਂ ਤੇ ਮਗਰ ਨਾਲ ਦੀ ਨਾਲ ਹੀ ਜੇਰ ਪਈ ਸੀ ਭਰਾ।
ਠੀਕ ਆ, ਜੇ ਆਪਾਂ ਅੱਜ ਵੀ ਖਾਲੀ ਹੂੰ ਜੇ ਅੱਜ ਵੀ ਆਪਾਂ ਖਾਲੀ ਕਰਨ ਲੱਗ ਜਾਈਏ, ਚੰਗਾ ਹੀ ਬੌਲਾ ਕੱਢੂਗੀ ਹਨਾ।
ਬੋਲੋ, ਮੈਨੂੰ ਤਾਂ ਐਂ ਲੱਗਦਾ ਵੀ ਅਠਾਰਾਂ ਵੀਹ ਕਿਲੋ ਦੁੱਧ ਨਾ ਕੱਢਦੇ ਆ, ਆਪਾਂ ਘੱਟ ਹੀ ਕਿਹਾਗਾ।
ਠੀਕ ਆ ਜੀ। ਹੂੰ, ਚਲੋ ਆਪਾਂ ਘੱਟ ਕਹਿ ਕੇ ਦਿਓ।
ਹਾਂ, ਵੱਧ ਕਹਾਂ ਜਦੋਂ ਮਰਜ਼ੀ ਹੋਵੇ ਇੱਕ ਤਾਂ ਜੇ ਆਪਾਂ ਘੱਟ ਕਹਾਂਗੇ ਭਰਾ ਮੇਰਾ, ਜਦੋਂ ਦੁੱਧ ਵੱਧ ਕੱਢੂ ਦੁਬਾਰੇ ਫੇਰ ਬੰਦੇ ਆਪਣੇ ਨਾਲ ਜੁੜਨਗੇ ਭਰਾ ਆਪਣਾ।
ਆ ਜਾਓ ਜੀ, ਮੋੜ ਲਿਓ। ਹੂੰ, ਨਹੀਂ ਗੱਲ ਤੇਰੀ ਜਮਾ ਜਾਇਜ਼ ਆ ਚਮਕੌਰ।
ਆਹ ਗਾੜੀ ਦੇਖੀ ਕਿਵੇਂ ਗਾੜੀ ਫਿਰ।
ਹੂੰ, ਗਾੜੀ
ਬਸ ਪੁੱਤ, ਬਸ ਬਸ।
ਥੋੜਾ ਤਲਿਆਰੇ ਦਾ ਕਰਦੀ ਆ ਹਨਾ।
ਹਾਂ, ਥੋੜਾ ਤਲਾ ਰਿਆ ਕਰਦੀ ਐ।
ਹੂੰ, ਇੱਕ ਬੱਚੇ ਦਾ ਵੀ ਲੱਗ ਜਾਂਦਾ ਬਸ।
ਹਾਂ, ਇੱਕ ਬੱਚੇ ਦਾ ਬੱਟਾ ਤਾਜੀ ਸੂਈ ਨਾ। ਹਾਂ, ਦੇਖ ਗਾੜੀ ਦੇਖੀ ਕਿਵੇਂ ਮੂਹਰੇ ਵੀ ਕਿੰਨੀ ਕਿੰਨੀ
ਹੂੰ, ਆਹ ਦੇਖੋ ਗਾੜੀ ਬਹੁਤ ਪਈ ਆ, ਬਹੁਤ ਦੂਰ ਤਾਈਂ ਲੇਵਾ ਤਿਆਰ ਕਰੀ ਫਿਰਦੇ ਆ।
ਨਜ਼ਾਰੇ ਦੇ ਦੂ ਭਰਾ ਮੇਰੇ ਇਹ ਬਹਿੜਾ।
ਹਾਂ, ਤੇ ਇੱਕ ਗਰਮੀ ਵੀ ਨਹੀਂ ਹੈਗਾ ਮੰਨਣ ਵਾਲੀ ਜਮਾ।
ਨਾ ਨਾ ਨਾ, ਗਰਮੀ ਦੇ ਸਿਆਲ ਵਾਲੀ ਯਾਰ ਬਿਲਕੁਲ ਨਹੀਂ ਭਰਾ ਮੇਰਾ।
ਠੀਕ ਆ ਵੀਰੇ, ਦੋਨਾਂ ਚੀਜ਼ਾਂ ਵਾਲੀ ਆ, ਤੇ ਲੇਵਾ ਪਿੱਛੇ ਦਾ ਵੀ ਬਥੇਰਾ। ਆਹ ਦੇਖੋ ਜੀ ਵੀਰੋ, ਬੱਚਾ ਲਾ ਕੇ ਤੁਹਾਨੂੰ ਧਾਰਾ ਮਾਰ ਕੇ ਦਿਖਾਵਾਂਗੇ। ਠੀਕ ਆ ਜੀ, ਕਿ ਵੀਰੇ ਧਾਰਾ ਮਾਰਨੀਆਂ ਨਹੀਂ ਅੱਜ?
ਪਰ ਹਾਂ, ਬਸ ਇੱਕ ਨੰਬਰ ਚਵਾਈ ਦਾ ਭਰਾ ਮੇਰਾ, ਹੱਥ ਨਾ ਲਾਵੇ, ਆਪਣੀ ਗਾਰੰਟੀ ਚਵਾਈ ਬਸ।
ਠੀਕ ਆ ਵੀਰੇ, ਠੀਕ ਆ ਵੀਰੇ।
ਚੋਕ ਦੇਖ ਲਿਆ ਮੈਂ, ਕੋਈ ਚੱਕਰ ਇੱਕ ਨੰਬਰ ਆ ਭਰਾ ਮੇਰੇ ਚਵਾਈ ਦੀ।
ਹਾਂ, ਬਾਈ ਕਹਿੰਦਾ ਆਇਓ ਤੇ ਧਾਰਾ ਮਾਰਿਓ, ਚੋਇਓ, ਕੁਛ ਮਰਜ਼ੀ ਕਰੀ ਚੱਲ।
ਇਹ ਤਾਂ ਚੋਕ ਇੱਕ ਨੰਬਰ ਚਵਾਈ ਦੀ, ਦੋਨੇ ਚਵਾਈ ਦੀਆਂ ਗਲਤ ਤਾਂ ਆਪਾਂ ਲੈਂਦੇ ਨਹੀਂ, ਪਤਾ ਲੱਗੇ ਨੇ ਤੇਰੇ ਚੈਨਲ ਤੇ ਵੀਡੀਓ।
ਠੀਕ ਆ ਵੀਰੇ, ਤੇ ਥਣ ਥੁਣ ਬਹੁਤ ਚੰਗਾ ਲੱਗਿਆ ਹਨਾ।
ਮੁੱਠੀ ਵਾਲਾ ਥਣ ਜਿਹੜੇ ਮੂੰਹ।
ਨਹੀਂ ਉਹਦਾ ਕੰਮ ਗਾਰੰਟੀ ਵਾਲਾ ਬਾਈਆਂ ਦਾ, ਕੋਈ ਇਹੋ ਜਿਹੀ ਗੱਲ ਨਹੀਂ, ਪੁਰਾਣਾ ਹੀ ਕੰਮ ਹੈ ਇਹਨਾਂ ਦਾ।
ਹਾਂ, ਇੱਕ ਦੋਨਾਂ ਪਾਸੇ ਤੇ ਇੱਧਰਲੇ ਪਾਸੇ ਗਾੜੀ ਦਿਖਾ ਨਾਲ ਬਈ, ਇੱਧਰਲੀ ਗਾੜੀ ਦਿਖਾ ਦੇ ਕਿਵੇਂ ਮੀਟਰ ਮੀਟਰ ਤੇ ਲਈ ਫਿਰਦੇ ਦੇਖੀ ਲੈ ਦੇਖੀ।
ਹੂੰ, ਬਹੁਤ ਦੂਰਾ ਪੱਟ ਤੇ ਆਪਾਂ ਕੈਮਰਾ ਲਾ ਦਿੰਨੇ ਆ, ਤੇ ਮਗਰ ਦੀ ਵੀ ਲੇਵਾ, ਮੂਹਰ ਦੀ ਵੀ ਲੇਵਾ।
ਹਾਂ, ਬਾਹਰ ਨੇ ਚੰਗਾ ਹੱਦੋਂ ਵਾਲਾ ਡਿਮਾਂਡ ਵੀਰੇ ਉਹ ਸੱਠ ਪੈਂਹਠ ਕਰਦੇ ਤਾਂ ਵੀ ਕੋਈ ਮਾੜੀ ਨਹੀਂ ਬੰਦੇ ਨੂੰ, ਆਪਾਂ ਸਿਰਫ ਸੰਤਾਲੀ ਹਜ਼ਾਰ ਦੀ ਦੇ ਦਾਂਗੇ ਯਾਰ।
ਤੇ ਫਿਰ ਹੁਣ ਇਹਦਾ ਡਿਮਾਂਡ ਜਮਾਂ ਹੀ ਜਾਇਜ਼ ਬਸ ਜਾਇਜ਼ ਮਾਨਤਾਨ ਹੋ ਜੂ।
ਬੱਸੀਆਂ ਵੀ ਦੇ ਕੇ ਤੋਰਾਂਗੇ, ਬੱਸੀਆਂ ਵੀ ਚਾਲੀ ਪੰਤਾਲੀ ਦਾ ਉਸੇ ਬੱਸੀ ਵੀ ਗਈ ਭਰਾ ਮੇਰਾ।
ਤੇ ਇਹਨੇ ਦੁੱਧ ਦੇਣਾ।
ਦੁੱਧ ਦੇਣਾ ਦੋ ਮਹੀਨੇ ਪੈਸੇ ਪੂਰੇ ਕਰੂ ਸਿਰਫ ਦੋ ਮਹੀਨੇ ਦੇ ਵਿੱਚ ਲੈ ਕੇ ਦੇ ਦਾਂਗੇ ਬੱਸੀ ਹੱਦੋਂ ਵੱਧ ਚੰਗੀ ਠੰਡੀ ਸੀ ਕਾ ਦੇ ਕੇ ਤੋਰਾਂਗੇ ਬਸ, ਜਿਹੜਾ ਬੰਦਾ ਲੈਣ ਵਾਲਾ ਦੇ ਕੇ ਤੋਰਾਂਗੇ ਭਰਾ ਮੇਰਾ।
ਹੂੰ, ਸੰਤਾਲੀ ਚੋਂ ਮਾਨਤਾਨ ਹੋ ਜਾਊਗਾ। ਤੇ ਦੋ ਨੰਬਰ ਬਾਈ ਹੁਣ।
ਦੋ ਨੰਬਰ ਤੇ ਨੇ ਭਲੂਣ ਨੇ ਵੀਰੇ ਬਾਈ ਕਿਲੋ ਦੁੱਧ ਕੱਢਿਆ, ਦੇਖੀ ਚੈੱਕ ਕਰ ਲਓ, ਗਾੜੀ ਦੇ ਪਛਾੜੀ ਬਾਹਲੀ ਚੰਗੀ ਆ, ਮੂਹਰੇ ਵੀ ਗਿੜ ਖੇਡ ਦੇ ਥਣ ਲੱਗਿਆ ਹੋਇਆ ਵੀਰੇ ਯਾਰ।
ਹੂੰ, ਦੇਖੋ ਜੀ ਕਿੱਥੋਂ ਤੱਕ ਚੱਕੀ ਫਿਰਦੀ ਆ ਨਾ ਲੇਵਾ, ਆਹ ਦੇਖੋ ਜੀ, ਕਰਿਓ ਚੈੱਕ। ਤੇ ਹਵਾਨਾ ਦਾ ਜੇ ਆਪਾਂ ਗੱਲ ਕਰ ਲਈਏ, ਚੰਗਾ ਹੀ ਲੱਗਿਆ ਵਾ ਹਨਾ।
ਇਹ ਤੇਈ ਤੋਂ ਚੌਵੀ ਕਿਲੋ ਦੁੱਧ ਘਟਾਇਆ ਸੀ ਭਲੂਣ ਦਾ ਵੀਰੇ ਯਾਰ,
ਹਾਂ, ਤੇ ਦੂਜੇ ਸੂਏ ਐਤਕੀ ਕਿੰਨਾ ਕੱਢ ਦੂ?
ਬਸ ਤੇਈ ਚੌਵੀ ਮੰਨ ਕੇ ਲੈ ਲੈ ਭਰਾ ਮੇਰਾ।
ਹਜੇ ਤਾਂ ਲਿਬੜੀਆਂ ਤਿਬੜੀਆਂ ਉਵੇਂ ਹੀ ਖੜੀਆਂ ਜੀ, ਉਸੇ ਤਰ੍ਹਾਂ ਚੈੱਕ ਕਰ ਲਿਓ।
ਹਾਂ ਭਾਈ ਜੇ ਆਪਣੇ ਭਰਾ ਮੇਰੇ ਠੰਡ ਹੈ ਕਿ ਥੋੜਾ ਟਾਈਮ ਦੇਰ ਪਈ ਨੂੰ ਹੋਇਆ, ਜੇ ਦੂਰ ਪੈ ਗਈ ਆਪਾਂ ਕਾਹਨੂੰ ਮੈਂ ਬਿਮਾਰ ਨਾ ਹੋਵੇ ਨਾ।
ਠੰਡ ਆ ਗਈ। ਹਾਂਜੀ ਹਾਂਜੀ, ਮੁੜ ਕੇ ਪਸ਼ੂ ਕਈ ਵਾਰੀ ਠੰਡ ਮੰਨ ਜੇ।
ਹਾਂ, ਇਹ ਵੀ ਫਾਇਦਾ ਨਹੀਂ ਹੈਗਾ ਵੀਰੇ।
ਆਹ ਦੇਖੋ ਜੀ ਥਣ ਲੇਵਾ।
ਦੇਖ ਲੇਬਰ ਦਾ ਪੰਜ ਲੇਬਰ ਜੀ ਫਿਰਦੀ ਨੇ ਬੜਾ ਯਾਰ, ਤਿੰਨ ਢਾਈ ਤਿੰਨ ਕਿਲੋ ਦੁੱਧ ਹੀ ਕੱਢਿਆ ਭਰਾ ਮੇਰਾ, ਮੈਂ ਬੱਚੇ ਨੂੰ ਕੇ।
ਤੇ ਕਿੰਨਾ ਬੋਲਾ ਕੱਢਿਆ ਚਮਕੌਰੇ ਦਾ? ਢਾਈ ਤੋਂ ਤਿੰਨ ਕਿਲੋ।
ਹਾਂ, ਢਾਈ ਤਿੰਨ ਕਿਲੋ ਕੱਢਿਆ।
ਤੇ ਜੇ ਆਪਾਂ ਹੁਣ ਵੀ ਵਿਹਲੀ ਕਰਨ ਲੱਗ ਜੇ, ਚੰਗਾ ਹੀ ਬੋਲਾ ਹਨਾ।
ਹੁਣ ਵੀ ਬਹੁਤ ਮੇਰਾ ਸੋਲਾਂ ਸਤਾਰਾਂ ਤੋਂ ਅਠਾਰਾਂ ਤੋਂ ਕੱਢੂ ਕੱਢੂਗੀ ਸਟਾਰਟਿੰਗ।
ਹੂੰ, ਨਹੀਂ ਠੀਕ ਆ। ਤੇ ਐਤਕੀ ਫਿਰ ਕਿੰਨਾ ਦੁੱਧ ਕੱਢ ਦੂਗੀ?
ਬਾਈ ਤੇਈ ਕਿਲੋ ਮੰਨ ਕੇ ਲੈ ਲੈ, ਦੁੱਧ ਤਾਂ ਵੱਧ ਦੇਊਗੀ ਬਾਈ ਯਾਰ, ਹੁਣ ਤਾਂ ਠੰਡ ਹੈ।
ਅੱਛਾ, ਬਾਈ ਤੋਂ ਤੇਈ ਕਿਲੋ ਦੁੱਧ ਨੇ ਕੱਢ ਦੇਣਾ।
ਦੇਖੀ ਬਹੁਤ ਚੰਗਾ ਹੱਦੋਂ ਵੱਧ ਦੀ ਗਾੜੀ ਤੇ ਪਸਾੜੀ ਬਾਹਲੀ ਨਜਾਇਜ਼ ਚੰਗੀ ਦੇਖੀ ਲੈ।
ਐਚ ਐਫ ਆ ਗਈ ਹੈ ਨਾ।
ਹਾਂ, ਬਾਹਲੀ ਚੰਗੀ ਆਸ ਲਾ ਵੀਰੇ, ਜਰਸੀ ਦੇ ਵਿੱਚ ਜਰਸੀ ਦੇ ਮਾਹੌਲ ਆ ਵਿੱਚ।
ਆਹ ਦੇਖੋ ਜੀ, ਆਰਾਮ ਨਾਲ ਖੜ ਗਈ। ਹੂੰ, ਹੈਗਾ ਥੋੜਾ ਜਿਹਾ ਜਰਸੀ ਦਾ ਕ੍ਰੋਸ ਵਿੱਚ।
ਹਾਂ ਦੇਖੀ ਠੰਡੀ ਸੀਲ ਹੱਦੋਂ ਵੱਧ, ਬੱਚੇ ਬੁੱਚੇ ਦਾ ਕੁਝ ਨਹੀਂ ਇਹਨਾਂ ਨੂੰ ਹੁੰਦਾ।
ਹੂੰ, ਹਾਂ, ਜਰਸੀ ਫੇਸ ਹੈਗਾ ਥੋੜਾ ਜਿਹਾ ਵੀਰੇ।
ਹਾਂ, ਬਹੁਤ ਵਧੀਆ ਚੰਗੀ ਆਸ ਲਾ ਜਿਹਨੂੰ ਕਹਿੰਦੇ, ਵੱਡੀ ਨਾਲ ਛੋਟੀ ਨਹੀਂ ਹੈਗੀ।
ਠੀਕ ਆ, ਤੋਰਿਓ ਮਾੜੀ।
ਜਗਾੜ ਬਹੁਤ ਸੋਹਣਾ ਲੱਗਿਆ ਬਾਈ ਯਾਰ ਇਹਦੇ।
ਨਹੀਂ, ਵੱਡੀਆਂ 'ਚ ਹੀ ਆ ਗਈ ਵੀਰੇ, ਛੋਟੀ ਤਾਂ ਹੈ ਨਹੀਂ।
ਹਾਂ, ਛੋਟੀ ਨਹੀਂ ਹੈਗੀ, ਵੱਡੀ ਆ, ਮੈਂ ਫੁੱਲ ਸਾਈਜ਼ ਆ।
ਠੀਕ ਆ ਵੀਰੇ, ਮੋੜ ਲਿਓ ਜੀ, ਮੋੜ ਲਿਓ ਵੀਰੇ ਚਮਕੌਰ।
ਜਗਾੜ ਬਹੁਤ ਸੋਹਣਾ ਲੱਗਿਆ ਭਰਾ।
ਹੂੰ, ਕਰੋ ਚੈੱਕ ਨੇੜ ਤੋਂ।
ਇੱਧਰਲੀ ਗਾੜੀ ਦੇਖੇ, ਇੱਧਰਲੀ ਦਿਖਾ ਦੇ ਵੀ, ਲੱਤ ਮਾਰਨਾ ਤੇ ਰੱਬ ਨੇ ਲਾਈ ਨਹੀਂ ਇਹਨੇ ਉਹ।
ਨਹੀਂ ਠੀਕ ਹੈ ਵੀਰੇ, ਆਹ ਦੇਖੋ ਥਣ ਲੇਵਾ ਨੇੜ ਤੋਂ ਕਰੋ, ਸਮਾਰ ਕੇ ਚੈੱਕ ਕਰਕੇ ਫੇਰ ਫੋਨ ਲਾ ਲਿਆ ਕਰੋ ਬਾਈਆਂ ਨੂੰ। ਠੀਕ ਆ ਜੀ।
ਹਾਂ, ਚੰਗੀ ਤਰ੍ਹਾਂ ਕਰੋ ਚੱਕ, ਰੁਪਈਏ ਦੇ ਨੇ ਆਪਣਾ ਉਹਨਾਂ ਨੇ ਫਰੀ ਲੈਣੇ ਬਾਈਆਂ ਭਰਾਵਾਂ ਨੇ।
ਹੂੰ, ਬਾਕੀ ਫੇਸ ਫੂਸ ਇੱਕ ਨੰਬਰ। ਇਹਦੇ ਮਗਰ ਵੀ ਬੱਚਾ ਵੀਰੇ।
ਇਹਦੇ ਮਗਰ ਵੀ ਬੱਸਾ ਭਰਾ, ਜੇਰ ਦੋਨਾਂ ਦੀ ਪੈ ਗਈ ਭਰਾ।
ਓਕੇ, ਠੀਕ ਆ ਵੀਰੇ। ਤੇ ਬਾਈ ਕਹਿੰਦਾ ਤਿਆਰੀ ਜਾਵਾਂ ਕਿਤੇ ਜਾਣਾ, ਛਿੱਟੇ ਪੈਣਗੇ ਲੀੜਿਆਂ ਦੇ ਉੱਤੇ, ਨਹੀਂ ਧਾਰਾਂ ਵੀ ਮਾਰ ਕੇ ਦਿਖਾ ਦਿੰਦਾ।
ਇੱਕ ਨੰਬਰ ਚ ਬਾਈ ਦਾ ਭਰਾ ਮੇਰੇ, ਦੋਨੇ ਇੱਕ ਨੰਬਰ ਚ ਬਾਈ ਦਾ ਹੱਥ ਲਾ ਲਾਉਣਾ ਅੱਗੇ
ਠੀਕ ਆ, ਠੀਕ ਆ ਵੀਰੇ, ਆ ਦੇਖੋ ਜੀ। ਠੀਕ ਆ ਵੀਰੇ। ਤੇ ਬਾਕੀ ਦਾ ਦੁੱਧ ਦੇਣ ਵਾਲੇ ਸੌਦੇ ਆ ਹਨਾ ਦੋਨੇ।
ਦੋਨੇ ਨਿਆਰੇ ਦੇ ਦੇਣਗੇ ਭਰਾ ਮੇਰੇ।
ਹੂੰ
ਦੇਖੀ ਜਗਾੜ ਇੰਨਾ ਸੋਹਣਾ ਲੱਗਿਆ ਬੈਠ ਦਾ, ਦੇਖੀ ਲੈ ਲੈ ਚਵਾਈ ਦਾ ਇੱਕ ਨੰਬਰ ਹੀ ਨੇ ਬਾਈ ਯਾਰ,
ਹੂੰ ਹੂੰ, ਮੈਂ ਸਮਝ ਗਿਆ ਤੁਹਾਡੀ ਗੱਲ। ਬਸ ਵੀਰੇ।
ਇੱਕ ਨੰਬਰ ਚਵਾਈ ਹੱਥ ਲਾ ਲਾ ਯਾਰ, ਬਾਹਲੀ ਮੋਟੀ ਚਵਾਈ ਹੈ ਬਾਈ ਯਾਰ।
ਹੂੰ, ਬਾਕੀ ਦਾ ਇਹਦਾ ਦੋਨਾਂ ਦੇ ਲੇਵੇ ਜੇ ਆਪਾਂ ਗੱਲ ਕਰ ਲਈਏ, ਪੰਡ ਵਾਂਗੂ ਤਿਆਰ ਕੀਤੇ ਵੇ ਆ।
ਪਾਂਡੀ ਦੋਨੇ ਨੇ ਪੰਜ ਬਹਿੜੇ ਦੁੱਧ ਦੁੱਧ ਵਾਲੇ ਨੇ ਭਰਾ ਮੇਰਾ। ਮੈਂ ਚਵਾਈ ਚਵਾ ਕੇ ਦਿੱਤੇ ਸੋਲਾਂ ਕਿਲੋ ਦੁੱਧ, ਨੌ ਦਸ ਨਾਲ ਹੀ ਸੂਈ ਹੋਈ ਸੀ ਬੈੜਾ।
ਠੀਕ ਹੈ। ਤੇ ਹੂੰ, ਇਹਦੇ ਫਿਰ ਕਿੰਨੇ ਪੈਸੇ ਚਮਕੌਰ ਜਰਸੀ ਤੇ ਐਚ ਐਫ ਦੇ?
ਇਹਦੇ ਜਰਸੀ ਕ੍ਰਾਸ ਦੇ ਚੱਕਦੇ ਯਾਰ ਮੁੱਲ ਦਾ ਪਚਾਸੀ ਕਰਾ ਲਿਆ, ਇਹ ਪਚਾਸੀ ਪਚਾਸੀ ਵੀ ਕਰੀ ਨਾ, ਆਪਾਂ ਪਚੱਤਰ ਦੀ ਦੇ ਦਾਂਗੇ ਯਾਰ।
ਹੂੰ, ਮਾਨਦਾਨ ਹੋਰ ਵੀ ਹੋ ਜੂ।
ਬਸ ਦੇ ਕੇ ਤੋਰਾਂਗੇ ਭਰਾ ਮੇਰੇ, ਜਦੋਂ ਉਹੀ ਭਕਾਈ ਮਾਰਨ ਵਾਲਾ ਹੋਵੇ ਭਰਾ ਮੈਂ ਕਹਿਣੇ ਕੀ ਆ ਨਹੀਂ, ਦੇ ਕੇ ਤੋਰਾਂਗੇ।
ਠੀਕ ਆ, ਫੇਰ ਤਾਂ ਕਹਿਣਾ ਕੀ ਆ, ਠੀਕ ਆਹ ਦੇਖੋ।
ਲੈ ਜਗਾੜ ਇਦਾਂ ਦੇ ਕਿਵੇਂ ਲੱਗਦੇ ਲੱਗਦੇ ਨਹੀਂ ਬੈਠਦੇ, ਕਿਵੇਂ ਫੂਕੀ ਫਿਰਦੀ ਆ ਫਾਰਮ, ਬਾਹਲੀ ਚੰਗੀ ਦੇਖੀ ਆ ਦੇ।
ਹੂੰ, ਤੇ ਬਾਕੀ ਦਾ ਬਰੀਕ ਬੇਨ ਵੀ ਬਹੁਤ ਚੰਗਾ, ਤੇ ਮੋਟੀ ਮਿਲਕ ਵੇਨ ਦੇਖੋ ਮੇਨ।
ਹਾਂ,
ਤੇ ਆਹ ਦੇਖੋ ਜੀ, ਚਾਰੇ ਥਣ ਨਿਕੜਵੇਂ ਪੂਰੇ ਗੈਪ ਤੇ।
ਇੱਕ ਇੱਕ ਨੰਬਰ ਆ ਭਰਾ ਦਾ, ਦੇ ਕੇ ਤੋਰਾਂਗੇ ਭਰਾ ਮੇਰਾ, ਜੇ ਤੇਰੇ ਚੈਨਲ ਤੇ ਦੇਖ ਕੇ ਆਊਗਾ ਮੈਂ ਦੇ ਕੇ ਤੋਰਾਂਗੇ।
ਤੇ ਪਝੱਤਰ ਹਜ਼ਾਰ ਚ ਮਾਨਦਾਨ ਹੋਣਾਗਾ।
ਉਹ ਨਹੀਂ ਹੈਗਾ ਵੀ ਆਪਾਂ ਮਰਵਾਵਾਂਗੇ ਆਪਾਂ ਵੀ।
ਠੀਕ ਆ ਵੀਰੇ। ਤੇ ਉਹ ਸੰਤਾਲੀ ਹਜ਼ਾਰ ਚ ਮਾਨਤਾਨ ਕਰਕੇ ਤੋ।
ਮਾ ਮਾਨ ਤਾਂ ਉਹ ਵੀ ਦੇਖ, ਉਹਦੇ ਬੇਂਸ ਦੇ ਕੇ ਮੂਰਲੀ ਗਾੜੀ ਦੇ ਦਿਖਾਈ ਜਾ ਕੇ ਬਾਈ।
ਹੂੰ, ਲੈ ਬਾਈ ਆਪਾਂ ਤਸੱਲੀ।
ਦੇਖ ਲੈ ਵਿੱਚ ਕਿਵੇਂ ਦੇਖਿਆ ਆਦੀ ਆ, ਦੇਖ ਕਿਵੇਂ ਬਾਹਲੀ ਚੰਗੀ ਆ, ਹੱਦੋਂ ਵੱਧ ਭਰਾ ਮੇਰਾ।
ਹਾਂ, ਬਰੀਕ ਬੇਂਜ ਦੇਖੋ ਤੇ ਮੋਟੀ ਰੱਸਾ ਪੈਪ ਵੀ ਚੰਗੀ ਆਉਂਦੀ ਆ। ਠੀਕ ਆ, ਤੇ ਬਾਕੀ ਦੀ ਗੱਲ ਚਮਕੌਰ, ਇਹਦਾ ਸੰਤਾਲੀ ਹਜ਼ਾਰ ਚੋਂ ਮਾਨਤਾਨ, ਇਹਦਾ ਪਚੱਤਰ ਹਜ਼ਾਰ ਚੋਂ।
ਇਹਦਾ ਪਚੱਤਰ ਚੋਂ, ਹਾਂ, ਜੇ ਜੋੜੀ ਲਊ ਆਪਾਂ ਪੰਜ ਹਜ਼ਾਰ ਛੱਡ ਦਾਂਗੇ ਜੋੜੀ ਤੋਂ ਬਾਈ
ਠੀਕ ਆ ਜੀ, ਬਾਕੀ ਨੰਬਰ ਬਾਈ ਦਾ ਸਕਰੀਨ ਤੇ ਚੱਲੀ ਜਾਂਦਾ, ਤੇ ਨੰਬਰ ਬੋਲੀ ਬਾਈ ਫਿਰ।
ਨੰਬਰ ਸਤਾਨਵੇਂ ਸੱਤ ਚੁਰਾਨਵੇਂ ਪਚੱਤਰ ਛੇ ਚੁਤਾਲੀ ਵੀਰੇ, ਜ਼ਿਲ੍ਹਾ ਬਰਨਾਲਾ ਵੀਰੇ।
ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ ਤੇ ਤਹਿਸੀਲ ਤਪਾ ਤੇ ਮਾਨਸਾ ਰੋਡ ਤੇ ਬਾਈ ਦਾ ਉੱਥੋਂ ਕੱਚਾ ਰਾਹ ਮੁੜਦਾਗਾ।
ਹਾਂ, ਵੱਡਾ, ਹਾਂ, ਮੇਨ ਰੋਡ ਤੇ ਮੜਾ ਕਿਸੇ ਵਾਲਾ ਮਾਰ, ਹਾਂ, ਕਿਸੇ ਰਾਹ।
ਠੀਕ ਆ ਵੀਰੇ, ਤੇ ਦੋ ਬੈੜਾਂ ਸੀ ਵੀਰੇ, ਦੋਨੇ ਤੁਹਾਨੂੰ ਦਿਖਾਤੀਆਂ। ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿ ਨਵੀਂ ਵੀਡੀਓ ਦੇ ਨਾਲ।